ਸਤਿ ਸ੍ਰੀ ਅਕਾਲ। ਅੱਜ ਮਿਤੀ 5 ਅਗਸਤ 2025 ਨੂੰ ਪਸ਼ੂ ਪਾਲਣ ਵਿਭਾਗ ਸੰਗਰੂਰ ਅਤੇ ਮਲੇਰਕੋਟਲਾ ਦੀ ਟੀਮ ਸਰਦਾਰ ਨਰਿੰਦਰ ਸਿੰਘ ਦੇ ਡੇਅਰੀ ਫਾਰਮ ਤੇ ਪਹੁੰਚੀ ਆ ਅਤੇ ਮੈਂ ਇਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਆਪਣੇ ਹੁਣ ਤੱਕ ਦੀ ਸਕਸੈਸ ਦਾ ਸਫ਼ਰ ਆਪਣੀ ਜ਼ੁਬਾਨੀ ਸਾਨੂੰ ਦੱਸਣ। ਸਰਦਾਰ ਨਰਿੰਦਰ ਸਿੰਘ।
ਆਪਾਂ ਜੀ ਇਹ ਜਿਹੜਾ ਡੇਅਰੀ ਫਾਰਮਿੰਗ ਦਾ ਕੰਮ ਆ, ਇਹ ਤਕਰੀਬਨ 2008 ਦੇ ਵਿੱਚ ਸ਼ੁਰੂ ਕੀਤਾ ਸੀ। 2008 ਤੋਂ ਲੈ ਕੇ ਅੱਜ ਤੱਕ ਸਮੇਂ ਦੇ ਮੁਤਾਬਕ ਉਤਰਾਅ ਚੜ੍ਹਾਅ ਤਾਂ ਚੱਲਦੇ ਰਹਿੰਦੇ ਆ, ਪਰ ਕਦੇ ਬਹੁਤਾ ਲਾਸ ਵਿੱਚ ਨਹੀਂ ਗਏ। ਉਹਦੇ ਕਈ ਕਾਰਨ ਨੇ। ਇੱਕ ਤਾਂ ਡਿਪਾਰਟਮੈਂਟ ਵੱਲੋਂ ਸਮੇਂ-ਸਮੇਂ ਦੇ ਉੱਪਰ ਜਦੋਂ ਵੀ ਕੋਈ ਨੀਡ ਹੁੰਦੀ ਸੀ, ਉਹਦਾ ਪ੍ਰੋਪਰ ਸਹਿਯੋਗ ਮਿਲਿਆ ਆਪਾਂ ਨੂੰ। ਜਿਵੇਂ ਡਾਕਟਰ ਜਗਦੇਵ ਜੀ ਸਾਡੇ ਨੇੜੇ ਸੀ ਝਨੇਰ, ਜਦੀ ਆ ਜਾਂਦੇ ਜਦੋਂ ਮਰਜ਼ੀ ਇਹਨਾਂ ਨੂੰ ਲੋੜ ਪੈਂਦੀ ਸੀ, ਆਪਾਂ ਲਿਆ ਸਕਦੇ ਸੀ। ਤੁਹਾਡੇ ਡੈਡੀ ਜੀ ਡਾਕਟਰ ਹਰਨੇਕ ਜੀ, ਉਹਨਾਂ ਦਾ ਬੜਾ ਸਹਿਯੋਗ ਰਿਹਾ, ਕਿਉਂਕਿ ਪਹਿਲੀ ਵਾਰ ਜਦੋਂ ਮੇਰੇ ਕੋਲ ਉਹ ਆਏ ਨੇ, ਉਦੋਂ ਤਕਰੀਬਨ ਸਾਡੇ ਸਾਰੇ ਜਿਹੜੇ ਡੰਗਰ ਸੀਗੇ ਤਕਰੀਬਨ ਪ੍ਰੈਗਨੈਂਟ ਨਹੀਂ ਸੀਗੇ। ਅਸੀਂ ਬਹੁਤ ਤਰੀਕੇ ਦੇ ਨਾਲ ਉਹਨਾਂ ਨੇ ਸਾਰਿਆਂ ਨੂੰ ਚੈੱਕ ਕਰ ਕਰਕੇ ਮੈਨੂੰ ਟਰੀਟਮੈਂਟ ਲਿਖਾਇਆ। ਟਰੀਟਮੈਂਟ ਤੋਂ ਬਾਅਦ ਉਹ ਪ੍ਰੋਪਰ ਟਰੀਟਮੈਂਟ ਕਰਕੇ ਜਾਣ ਦੀ ਅਸਲ ਸਕਸੈਸ ਹੋਣ ਦਾ ਉਹ ਸਾਡਾ ਪਹਿਲਾ ਪੁਆਇੰਟ ਸੀ। ਜਦੋਂ ਡਾਕਟਰ ਹਰਨੇਕ ਜੀ ਸਾਡੇ ਕੋਲ ਆਏ, ਕੱਲਾ ਕੱਲਾ ਡੰਗਰ ਚੈੱਕ ਕਰਕੇ ਮੈਨੂੰ ਪ੍ਰੋਪਰ ਸਾਡਾ ਟਰੀਟਮੈਂਟ ਲਿਖਾਇਆ ਉਹਨਾਂ ਨੇ। ਉਹ ਟਰੀਟਮੈਂਟ ਅਸੀਂ ਪ੍ਰੋਪਰ ਕੀਤਾ। ਉਸ ਤੋਂ ਬਾਅਦ ਅੱਜ ਤੱਕ ਕਦੇ ਵੀ ਮੇਰੇ ਫਾਰਮ ਦੇ ਵਿੱਚ ਬਹੁਤੇ ਜ਼ਿਆਦਾ ਡੰਗਰ ਰਿਪੀਟ ਨਹੀਂ ਕੀਤੇ। ਤਕਰੀਬਨ ਸਾਡਾ ਪ੍ਰੈਗਨੈਂਸੀ ਰੇਟ ਜਿਹੜਾ ਬਹੁਤ ਵਧੀਆ ਰਹਿੰਦਾ। ਤੇ ਬਾਕੀ ਸਮੇਂ ਦੇ ਮੁਤਾਬਕ ਜਿਵੇਂ ਜਿਵੇਂ ਵੀ ਨੀਡ ਕੋਈ ਹੁੰਦੀ ਆ, ਜਿਵੇਂ ਅੱਜ ਵੀ ਜੇ ਆਪਾਂ ਦੇਖੀਏ, ਨਸਲ ਸੁਧਾਰ ਵੱਲ ਜਿੰਨੇ ਵੀ ਕਦਮ ਚੁੱਕੇ ਗਏ ਨੇ ਡਿਪਾਰਟਮੈਂਟ ਵੱਲੋਂ, PDFA ਵੱਲੋਂ, ਉਹ ਸਾਰਾ ਪ੍ਰੋਪਰ ਸਹਿਯੋਗ ਆਪਾਂ ਨੂੰ ਮਿਲਿਆ। ਬਟ ਇਹ ਮਿਲਦਾ ਤਾਂ ਗਾ ਜੇ ਆਪਾਂ ਆਪ ਹਿੰਮਤ ਕਰਦੇ ਆ, ਜੇ ਆਪਾਂ ਆਪ ਪ੍ਰੋਪਰ ਵਰਕ ਕਰਦੇ ਆ। ਜੇ ਆਪਾਂ ਵਰਕ ਨਹੀਂ ਕਰਦੇ ਪ੍ਰੋਪਰ, ਤਾਂ ਆਪਾਂ ਕਿਸੇ ਕੰਮ ਦੇ ਵਿੱਚ ਵੀ ਸਕਸੈਸ ਨਹੀਂ ਹੋ ਸਕਦੇ। ਮੈਂ ਕਹੂੰਗਾ ਵੀ ਵਿੱਚ ਕਈ ਵਾਰ ਵਿਅਕਤੀ ਕਹਿ ਦਿੰਦੇ ਵੀ ਫਾਰਮ ਦੇ ਵਿੱਚੋਂ ਕੁਝ ਬਚਦਾ ਨਹੀਂ। ਮੈਨੂੰ ਅੱਜ ਤੱਕ ਲਾਸ ਨਹੀਂ ਹੋਇਆ। ਅੱਜ ਤੱਕ ਬਰੀਡ ਵੀ ਵਧੀਆ ਆਪਣੇ ਕੋਲੇ ਤਕਰੀਬਨ, ਤੇ ਬੱਸੀਆਂ ਵੀ ਮੇਰੇ ਕੋਲੇ ਹੁਣ ਤਾਂ ਚਲੋ ਸੈਕਸਡ ਸੀਮਨ ਆ ਗਿਆ, ਪਹਿਲਾਂ ਵੀ ਮਾਲਕ ਦੀ ਕਿਰਪਾ ਰਹੀ ਆ, ਤਕਰੀਬਨ ਬਹੁਤ ਵਧੀਆ ਬਰੀਡ ਸੀ ਸਾਡੇ ਕੋਲ। ਕਿਉਂਕਿ ਸਮੇਂ-ਸਮੇਂ ਦੇ ਮੁਤਾਬਕ ਜਿਵੇਂ ਵੀ ਕੋਈ ਨੀਡ ਹੁੰਦੀ ਸੀ ਜਾਂ ਕੋਈ ਸੀਮਨ ਡਿਪਾਰਟਮੈਂਟ ਵੱਲੋਂ ਵੀ ਜੋ ਪ੍ਰੋਵਾਈਡ ਕਰਾਏ ਜਾਂਦੇ ਸੀ, ਉਹ ਆਪਾਂ ਨੂੰ ਪ੍ਰੋਪਰ ਸਹਿਯੋਗ ਮਿਲਦਾ ਰਿਹਾ।
ਇਹਦੇ ਤੋਂ ਇਲਾਵਾ ਵੈਕਸੀਨੇਸ਼ਨ ਤੇ ਵੀ ਬਿਮਾਰੀ ਬਾਰੇ?
ਵੈਕਸੀਨੇਸ਼ਨ ਵੀ ਡਿਪਾਰਟਮੈਂਟ ਵੱਲੋਂ ਜਦੋਂ ਵੀ ਆਉਂਦੇ, ਉਹ ਆਪ ਹੀ ਕਰ ਜਾਂਦੇ ਤਕਰੀਬਨ, ਉਹਦਾ ਸਾਨੂੰ ਕਦੇ ਫਿਕਰ ਹੋਇਆ ਹੀ ਨਹੀਂ।
ਕਦੇ
ਉਹ ਡਾਕਟਰ ਕੁਲਦੀਪ ਜੀ ਨੇ, ਉਹ ਆ ਜਾਂਦੇ ਆ, ਇਹ ਜਸ਼ਨ ਜੀ ਆ ਜਾਂਦੇ ਆ, ਇਹ ਡਾਕਟਰ ਜਗਦੇਵ ਜੀ ਹੈਗੇ ਸੀ, ਕਦੇ ਕੋਈ ਦਿੱਕਤ ਨਹੀਂ ਆਈ ਹੈਗੀ। ਉਹ ਆਪਣੇ ਆਪ ਹੀ ਕਰ ਜਾਂਦੇ ਸੀ ਆ ਕੇ। ਉਹ ਤਾਂ ਅਸੀਂ ਕਦੇ ਲੋਡ ਦਿਮਾਗ ਤੇ ਰੱਖੇ ਨਹੀਂ ਜੀ, ਕਿਉਂਕਿ ਉਹ ਡਿਪਾਰਟਮੈਂਟ ਹੀ ਕਰ ਜਾਂਦਾ ਕੰਮ ਸਾਡਾ। ਅਸੀਂ ਤਾਂ ਬਸ ਇਹਨਾਂ ਨੂੰ ਪ੍ਰੋਪਰ ਖੁਰਾਕ ਦੇਣੀ ਤੇ ਸੰਭਾਲਣਾ ਤੇ ਹੀਟ ਡਿਟੈਕਟ ਕਰਨੀ ਸਮੇਂ ਤੇ, ਹਨਾ, ਸਮੇਂ ਸਿਰ ਏਆਈ ਕਰਨੀ, ਬਸ ਇਹਨਾਂ ਚੀਜ਼ਾਂ ਦਾ ਸਾਡਾ ਪ੍ਰੋਪਰ ਧਿਆਨ ਸੀ।
ਜਦੋਂ ਸ਼ੁਰੂ ਕੀਤਾ ਸੀ ਉਦੋਂ ਤੁਹਾਡੇ ਕੋਲ ਕਿੰਨੇ ਗਾਈਆਂ ਸੀ?
ਉਦੋਂ ਜੀ ਮੇਰੇ ਕੋਲ ਤਕਰੀਬਨ ਅਸੀਂ 20 ਕੁ ਗਾਵਾਂ ਤੋਂ ਸ਼ੁਰੂ ਕੀਤਾ ਜੀ। ਹੁਣ ਤਾਂ ਪਤਾ ਨਹੀਂ ਵੇਚ ਕਿੰਨੀਆਂ ਕੁ ਦਿੱਤੀਆਂ ਹੋਣਗੀਆਂ ਉਸ ਤੋਂ ਬਾਅਦ ਤਾਂ।
ਹੁਣ ਅੱਜ ਦੀ ਡੇਟ 'ਚ ਤੁਹਾਡੇ ਕੋਲ?
ਅੱਜ ਆਪਣੇ ਕੋਲ ਟੋਟਲ 50 55 55 ਕੁ ਦੇ ਨੇੜੇ ਤੇੜੇ ਪਸ਼ੂ ਹੈਗੇ ਸਾਰੇ, ਵਿੱਚ ਹੀ ਵੱਛੀਆਂ ਲਾ ਕੇ ਛੋਟੀਆਂ ਤੇ ਹਾਂ ਵਿੱਚ ਹੀ ਇੱਧਰ 29 ਪਸ਼ੂ ਇਹ ਸਾਈਡ ਨੇਗੇ, ਜਿਨ੍ਹਾਂ ਦੇ ਵਿੱਚੋਂ ਸਾਡੇ ਕੋਲੇ ਤਕਰੀਬਨ 24 ਪਸ਼ੂ ਪ੍ਰੈਗਨੈਂਟ ਨੇਗੇ। ਜਿਹੜੀਆਂ ਚਾਰ ਕੁ ਰਹਿ ਗਈਆਂ ਉਹ ਵੀ ਸਮਝ ਲਓ ਤੁਸੀਂ ਵੀ ਉਹਨਾਂ ਚੋਂ ਦੋ ਦੀ ਤਾਂ ਇਹ ਹੀ ਨਹੀਂ ਸੀ ਹੋਈ ਤੇ ਇੱਕ ਥੋੜੀ ਪੁਰਾਣੀ ਰਿਪੀਟਰ ਸੀਗੀ, ਸਮਝ ਲਓ ਵੀ ਇੱਕ ਹੀ ਰਿਪੀਟ ਕਰੀ ਹੈ, ਨਹੀਂ ਤਾਂ 100% ਰਿਜ਼ਲਟ ਸੀਗਾ ਜੀ ਇਸ ਵਾਰ। ਹਾਂ, ਕੋਈ ਦਿੱਕਤ ਨਹੀਂ ਆਈ ਕਦੇ ਵੀ।
ਇੰਨਾ ਕਹਿੰਦੇ ਹੋਏ ਮੈਂ ਪ੍ਰਿੰਸੀਪਲ ਸਰਦਾਰ ਨਰਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਠੀਕ ਹੈ ਜੀ।
ਹਾਂਜੀ, ਠੀਕ ਹੈ।